ਗੋਹਾ ਹਟਾਈ। ਵੇ ਪਿਆਰੇ।
ਹਾਂ ਤਾਈ।
ਪਿਆਰੇ।
ਹਾਂ।
ਆ ਜਾ ਭਾਈ, ਚਾਹ ਪੀ ਲੈ ਘੁੱਟ।
ਇੰਨਾ ਤਾਈ ਫੇਰ ਹੀ ਹੋਣਗੇ ਕੰਮ ਤਾਂ ਯਾਰ, ਚਾਹ ਪੀ ਲੈ ਘੁੱਟ।
ਹੋਰ ਇਹ ਤਾਂ ਮੁੱਕਦੇ ਨਹੀਂ ਸਾਰਾ ਦਿਨ। ਜਿਉਂਦੇ ਜੀਆਂ ਨੂੰ।
ਲੈ ਤਾਈ ਪਾ ਦੇ ਗਰਮ ਜੀ। ਏ ਹਏ ਏ, ਪਸ਼ੂਆਂ ਦਾ ਗੋਹਾ ਜਿਹਾ ਬਾਹਲਾ ਹੋਇਆ ਪਿਆ ਤੀ, ਮੈਂ ਕਿਹਾ ਮੋੜਦਾ ਮਗਰ ਨੂੰ।
ਲੈ ਭਾਈ। ਆਏ ਹਾਏ। ਗੋਹੇ ਦੀ ਤਾਂ ਪੁੱਛਣਾ।
ਤਾਈ ਕੋਈ ਰੱਖ ਲਓ ਗੋਹੇ ਕੂੜੇ ਵਾਲੀ, ਹੁਣ ਗੋਹਾ ਉਵੇਂ ਪਸ਼ੂਆਂ, ਇੱਕ ਠੰਡ ਦਾ ਟਾਈਮ ਆ।
ਉਹ ਚੱਜ ਨਾਲ ਕਰਦੀ ਨਹੀਂ ਸੀਗੀ, ਤਾਂ ਕਰਕੇ ਹਟਾਉਣੀ ਪੈ ਗਈ। ਸੱਚ ਪਿਆਰੇ, ਮੈਂ ਤਾਂ ਤੈਨੂੰ ਐਂ ਕਹਿਨੀ ਆ।
ਹਾਂ ਵੇ।
ਤੇਰੇ ਘਰ ਵਾਲੀ ਕੀ ਕਰਦੀ ਹੁੰਦੀ ਆ?
ਉਹਨੇ ਤਾਂ ਕੀ ਕਰਨਾ, ਘਰ ਦੀ ਕੰਮ ਤਾਂ ਕਰੀ ਜਾਂਦੀ ਆ ਮਾੜਾ ਮੋਟਾ।
ਚੱਲ ਨਾਲੇ ਤਾਂ ਤੈਨੂੰ ਨਾਲ ਸਹਾਰਾ ਲੱਗ ਜੂ ਚਾਰ ਪੈਸਿਆਂ ਦਾ।
ਹਾਂ।
ਤੇ ਨਾਲੇ ਗੋਹਾ ਅੱਧ ਤੇ ਪੱਥ ਲਿਆ ਕਰੂ, ਚੱਲ ਚੁੱਲ੍ਹਾ ਚੱਲੀ ਜਾਂਦਾ ਇਹਨਾਂ ਨਾਲ।
ਚਾ ਐਂ ਕਰ ਲਓ ਤਾਈ, ਮਾੜਾ ਮੋਟਾ ਦੁੱਧ ਪਾਣੀ ਦੇ ਦਿਆ ਕਰੋ, ਮੈਂ ਉਹਨੂੰ ਕਹਿ ਦੂੰ ਫਿਰ, ਹੋਰ ਕੀ ਆ।
ਗੜਵੀ ਦੁੱਧ ਦੀ ਲੈ ਜਾ ਕਰੇ।
ਚੱਲ।
ਗੋਹਾ ਪੱਥ ਲਿਆ ਕਰੇ ਅੱਧ ਤੇ।
ਹਾਂ, ਗੋਹਾ ਪੱਥ ਜਾ ਕਰੂਗਾ, ਐਂ ਕਰ ਲਓ।
ਹਾਂ, ਤੇ ਕਹੀ ਦੀ ਉਹਨੂੰ।
ਕਹਿ ਦੂੰ ਮੈਂ ਫਿਰ, ਪੁੱਛੂੰ ਜਾ ਕੇ ਅੱਜ।
ਹਾਂ, ਪੁੱਛ ਲਈ।
ਹਾਂ ਹਾਂ।
ਤੇ ਹੋਰ ਰੇਹ ਰੂ ਸੁੱਟਤਾ?
ਹਾਂ, ਰੇਹ ਤਾਂ ਸਿੱਟਤਾ।
ਅੱਛਾ, ਵਧੀਆ ਖੜੀ ਹੈ ਕਣਕ?
ਕਣਕ ਪੂਰੀ ਵਧੀਆ ਟਹਿਲ ਲਾਉਂਦੀ ਆ।
ਅੱਛਾ ਅੱਛਾ।
ਹੂੰ।
ਠੀਕ ਆ।
ਹੂੰ, ਪੂਰੀ ਵਧੀਆ ਕਣਕ ਤਾਂ ਆਪਣੀ।
ਤੇਰਾ ਤਾਇਆ ਅੱਜ ਕਿੱਧਰ ਗਿਆ ਗਾ?
ਪਤਾ ਨਹੀਂ ਤਾਈ, ਉਹ ਤਾਂ ਦੱਸ ਕਿਹੜਾ ਦੱਸਦਾ ਗਾ।
ਪਤਾ ਨਹੀਂ, ਇਹਦੇ ਤਾਂ ਰੋਜ਼ ਹੀ ਨੀ ਰੌਲੇ ਲੋਟ ਆਉਂਦੇ ਹੈਗੇ।
ਇੱਥੇ ਉਹ ਚੱਲ ਤਾਈ, ਮੈਂ ਸਾਂਭੀ ਜਾਂਦਾ।
ਵੀ ਫਿਰ ਸਾਂਭੀ ਤਾਂ ਜਾਨਾ।
ਖੇਤੀ ਦਾ ਸਾਰਾ ਕੰਮ ਕਰੀ ਜਾਂਦਾ ਗਾ, ਕੋਈ ਹੁੰਦਾ ਉਹਨੂੰ ਕਰ ਲੈਣ ਦੇ ਵਿਚਾਰੇ ਨੂੰ।
ਘਰ ਦੇ ਕੰਮ ਵੀ ਜ਼ਰੂਰੀ ਹੁੰਦੇ ਆ। ਹੁਣ ਐ ਥੋੜਾ ਵੀ ਸਾਰਾ ਤੇਰੇ ਸਿਰ ਤੇ ਛੱਡੀ ਰੱਖਣਾ।
ਚੱਲ ਕੋਈ ਚੱਲ ਮੈਨੂੰ ਉਹ ਰਾਏ ਮਸ਼ਵਰਾ ਦੇ ਜਾਂਦਾ ਗਾ, ਕਰਨਾ ਤਾਂ ਮੈਂ ਹੀ ਆ ਦੇਖ, ਜਿਹੜਾ ਕਹਿ ਜਾਂਦਾ ਮੈਂ ਕਰ ਲੈਂਦਾ, ਹੋਰ ਦੱਸ।
ਹਾਂ, ਕਰਨਾ ਤਾਂ ਹੈਗਾ ਗਾ।
ਹੈਂ, ਚੱਲ ਉਹਨੂੰ ਵੀ ਜ਼ਰੂਰੀ ਆ, ਉਹ ਤਾਂ ਪਰ ਬੰਦਾ ਗਾ, ਪਿੰਡ 'ਚ ਵਧੀਆ ਬਣੀ ਹੋਈ ਹੈਗੀ ਹੈਂ।
ਉਹ ਤਾਂ ਖੈਰ ਠੀਕ ਆ।
ਜਾਣਾ ਤਾਂ ਪੈਂਦੀ ਆ, ਦੁੱਖ ਸੁੱਖ 'ਚ ਹਰੇਕ ਦੇ ਤੁਰਦਾ ਨਾਲ।
ਤੁਰਦਾ ਤਾਂ ਹੈਗਾ, ਅਗਲਾ ਨੀ ਨਾ ਨਾਲ ਖੜਦਾ ਔਖੇ ਵੇਲੇ।
ਚੱਲ ਤਾਈ, ਕੁਛ ਨਹੀਂ ਹੁੰਦਾ, ਐ ਇੰਨਾ ਨਾ ਸੋਚਿਆ ਕਰ ਤੂੰ।
ਹਾਂ, ਸੋਚਣਾ ਤਾਂ ਪੈਂਦਾ ਭਾਈ, ਕੀ ਕਰੀਏ।
ਚੰਗਾ ਫਿਰ, ਮੈਂ ਤਾਂ ਖੇਤ ਜਾਣਾ ਹੁਣ।
ਤੂੰ ਐਂ ਕਰ।
ਹਾਂ।
ਪਹਿਲਾਂ ਤੂੰ ਘਰੇ ਜਾ ਕੇ ਆ। ਆਉਣ ਪਿਆ ਗਾ ਹੋਰ ਸੱਟ ਜੂਗੀ।
ਮੈਂ ਘਰੇ ਜਾ ਮੈਂ ਪੁੱਛ ਆਉਣਾ ਫਿਰ।
ਹਾਂ, ਨਾਲ ਹੀ ਲਿਆਈ ਉਹਨੂੰ।
ਚੱਲ ਮੈਂ ਜੇ ਮੰਨ ਕੇ ਲਿਆਉਂ, ਕੁੜੀਆਂ ਦਾ ਪੁੱਛਣਾ ਤਾਂ ਪਊ ਕਿਰਾਂ।
ਚੰਗਾ।
ਹੂੰ।
ਨਹੀਂ, ਇਹ ਵੀ ਵਿਚਾਰਾ ਊਂ ਤਾਂ ਚੰਗਾ ਗਾ ਮੁੰਡਾ, ਸਾਰੀ ਜ਼ਿੰਦਗੀ ਵਿਚਾਰੇ ਨੇ ਸਾਡੇ ਨਾਲ ਹੀ ਲੰਘਾਤੀ। ਬਚਪਨ ਤੋਂ ਇੱਥੇ ਹੀ ਸੀ ਕਹਿੰਦੇ, ਮੇਰੀ ਬੀਬੀ ਦੱਸਦੀ ਹੁੰਦੀ, ਕਹਿੰਦੀ ਆਪਣੇ ਨਾਲ ਹੀ ਸ਼ੁਰੂ ਤੋਂ ਰਲਿਆ ਹੁੰਦਾ ਸੀ ਵਿਚਾਰਾ। ਪਹਿਲਾਂ ਪਾਲੀ ਹੁੰਦਾ ਸੀ, ਹੁਣ ਸੀਰੀ ਤੱਕ ਪਹੁੰਚ ਗਿਆ। ਚੱਲ ਭਾਈ, ਸਾਡਾ ਵੀ ਹੱਕ ਬਣਦਾ ਗਾ, ਕਦੇ ਇਹਦਾ ਹੱਕ ਵੀ ਨਹੀਂ ਰੱਖਿਆ ਸੀ ਵਿਚਾਰੇ ਦਾ।
ਪੂਰੋ।
ਹਾਂਜੀ।
ਕੀ ਕਰੀ ਜੰਨੀ ਆ?
ਕੁਛ ਨਹੀਂ, ਆ ਚਾਰ ਕੁ ਪਾਥੀਆਂ ਰਹਿ ਗਈਆਂ।
ਮੈਂ ਉਧਰ ਦੇਖ ਕੇ ਆਇਆ ਘਰ ਕਣੀ ਆਪਣੇ, ਉਧਰ ਦਿਸੀ ਨਹੀਂ ਤੂੰ। ਆ ਕੀ ਕਰੀ ਜੰਨੀ ਆ ਹੁਣ ਤੂੰ?
ਮੈਂ ਕਿਹਾ ਚਾਰ ਪਾਥੀਆਂ ਰਹਿ ਗਈਆਂ, ਸਾਂਭ ਲੈ ਇਹਨਾਂ ਨੂੰ।
ਪਾਥੀਆਂ ਤਾਂ ਹੁਣ ਬਥੇਰੀਆਂ, ਉਧਰ ਤਾਈ ਨੇ ਸੁਨੇਹਾ ਲਾਇਆ ਯਾਰ, ਉਹਨਾਂ ਦੀ ਗੋਹੇ ਕੂੜੇ ਵਾਲੀ ਭੱਜ ਗਈ।
ਅੱਛਾ?
ਹਾਂ।
ਉਹ ਕਾਹਤੋਂ?
ਉਹੀ ਬਸ, ਹੁਣ ਪਤਾ ਤਾਂ ਹੈਗਾ ਹੁਣ ਕਿਹੋ ਜਿਹਾ ਮਾਹੌਲ ਹੈਗਾ। ਉਹ ਵਿਚਾਰੀ ਕਹਿੰਦੀ ਵੀ ਤੇਰੇ ਘਰ ਵਾਲੀ ਨੂੰ ਨਾ ਦੁੱਧ ਦੇ ਦਿਆ ਕਰਾਂਗੇ, ਜਵਾਕਾਂ ਦਾ ਹੁਣ ਮੁੱਲ ਲਾਇਆ ਆਪਾਂ, ਉਧਰ ਵੀ ਰੁਪਈਏ ਦਿੰਨੇ ਆ, ਆਪਣਾ ਨਾ ਦੁੱਧ। ਉਹ ਕਹਿੰਦੀ ਨਾ ਅੱਧੀਆਂ ਪਾਥੀਆਂ ਆਪ ਲੈ ਜਾ ਕਰੂ, ਪਾਥੀਆਂ ਬਥੇਰੀਆਂ ਆਪਣੇ ਕੋਲੇ।
ਸੱਚੀ ਕਿਹਾ ਗਾ?
ਹੋਰ।
ਚਲ ਆ ਤਾਂ ਮੇਰੀ ਫਿਕਰ ਮੁੱਕ ਗਈ।
ਹੋਰ।
ਮੈਨੂੰ ਤਾਂ ਟੈਨਸ਼ਨ ਲੱਗ ਗਈ ਸੀ, ਮੈਂ ਕਿਹਾ ਆਹੀ ਪਾਥੀਆਂ ਰਹਿ ਗਈਆਂ, ਨਾ ਹੁਣ ਕਿਸੇ ਨੇ ਗੋਹਾ ਚੱਕਣ ਵੀ ਦੇਣਾ।
ਅੱਧ ਅੱਧ ਤੇ ਅੱਧੀਆਂ ਆਪਾਂ ਲਿਆਇਆ ਕਰਾਂਗੇ, ਨਾ ਦੁੱਧ ਮਿਲ ਜਾ ਕਰੂ, ਹੋਰ ਆਪਾਂ ਨੂੰ ਕੀ ਆ।
ਨਾਲੇ ਦੁੱਧ ਦਾ ਵਧੀਆ ਗਾ।
ਹੋਰ।
ਆਪਾਂ 50-60 ਰੁਪਏ ਲਾਉਨੇ ਆਗੇ।
ਹੋਰ ਕਿਲੋ ਉਧਰੋਂ ਲਿਆਇਆ ਕਰਾਂਗੇ।
ਇੱਕ ਗੱਲ ਆ।
ਹਾਂ।
ਚੰਗੇ ਕਿੰਨੇ ਆ ਹਨਾ?
ਬਾਹਲੇ ਚੰਗੇ ਆ ਉਹ।
ਹਾਂ।
ਉਹ ਵੱਡਾ ਤਾਂ ਬਾਹਲਾ ਕਰਦਾ ਮੇਰਾ ਵਿਚਾਰਾ ਬਾਈ, ਹੋਰ ਉਹਦਾ ਬਾਹਲਾ ਸੋਚ।
ਨਹੀਂ, ਅੱਜ ਕੱਲ ਤਾਂ ਕੋਈ ਕਰਦਾ ਨਹੀਂ ਹੈਗਾ ਜਿੰਨਾ ਆਪਣੇ ਕਰ।
ਐਂ ਕੌਣ ਕਰਦਾ? ਨਾ ਨਾ ਨਾ।
ਨਾ ਇੰਨਾ ਭੱਜੋ ਭੱਜੋ ਕਰ ਰਿਹਾਗਾ, ਕਿੱਥੇ ਜਾਣਾ?
ਉਹ ਮੈਂ ਖੇਤ ਜਾਣਾ ਕਹਿ ਕੇ ਆਇਆ ਉਧਰ।
ਕੋਈ ਨਹੀਂ ਬਾਗ ਜੀ, 2 ਮਿੰਟ ਵੀ ਨਹੀਂ ਖੜਦਾ ਹੈਗਾ ਕੋਲੇ।
ਫਿਰ ਹੁਣ ਆ ਜਾ ਮੇਰੇ ਨਾਲ ਤੇ ਬਾਗੀ ਚੱਲ, ਉਹਨਾਂ ਦੇ ਗੋਹਾ ਗੜ ਗੜ ਚੜਿਆ ਪਿਆਗਾ।
ਹੁਣੀ?
ਹੋਰ।
ਕੱਲ ਤੋਂ ਰੱਖ ਲੈਂਦਾ।
ਅੱਜ ਉਹਨੇ ਕਿਹਾ, ਵਿਚਾਰੀ ਨੇ ਕਿਹਾਗਾ, ਮਸਾਂ ਤਾਂ ਕਿਹਾਗਾ, ਐਂਡਾ ਕੀ ਹੁਣ ਜੇ ਆਪਾਂ ਕਹਿਣੇ ਆਗੇ, ਹੁਣ ਤੂੰ ਘਰੇ ਵਿਹਲੀ ਤਾਂ ਹੈਗੀ ਹੁਣ।
ਚਲੋ।
ਆ ਜਾ, ਕੁਛ ਨਹੀਂ ਹੁੰਦਾ।
ਚੱਲ ਆ ਤਾਂ ਵਧੀਆ ਗੱਲ ਹੋ ਗਈ, ਚਾਰ ਪਾਥੀਆਂ ਹੋਰ ਜੁੜ ਜਾਣਗੀਆਂ ਮੇਰੀਆਂ। ਮੈਨੂੰ ਤਾਂ ਟੈਨਸ਼ਨ ਲੱਗ ਗਈ ਸੀ ਮੁੱਕ ਗਈਆਂ। ਆ ਗਈ, ਆ ਗਈ। ਇੰਨੀ ਕਾਹਲੂ ਕਾਹਤੋਂ ਸੀਗੀ?
ਆ ਜਾ ਛੇਤੀ।
ਕੱਲ ਤੋਂ ਆ ਜਾਂਦੀ ਹਾਂ ਮੈਂ।
ਛੇਤੀ ਛੇਤੀ ਤੁਰਿਆ, ਮਸਾਂ ਦਾ ਕੰਮ ਮਿਲਿਆ, ਕੁਛ ਨਹੀਂ ਹੁੰਦਾ।
ਲੈ।
ਹਾਂ, ਪੈਰਾਂ 'ਚ ਝਾਂਜਰਾਂ ਪਾਈਆਂ ਨੇ ਪੈਰਾਂ 'ਚ, ਹੌਲੀ ਹੌਲੀ ਤੁਰਦੀਆਂ।
ਮੈਨੂੰ ਵੀ ਨਾਲ ਹੀ ਅੱਗ ਲੱਗ। ਤੈਨੂੰ ਪਤਾ ਹੀ ਆ ਮੇਰੀ ਤੋਰ ਐਵੇਂ ਦੀ ਆ।
ਤੋਰ ਆ ਤੇਰੀ।
ਇਹਨਾਂ ਦੇ ਕੁੱਤਾ ਹੁੰਦਾ, ਮੈਂ ਨਹੀਂ ਜਾਂਦੀ।
ਉਹ ਨਹੀਂ ਹੈਗਾ ਕੁੱਤਾ, ਉਹ ਤਾਂ ਕਿੱਦੇ ਦਾ ਮਰਿਆਗਾ।
ਹੋਰ?
ਹੋਰ ਸਹੁੰ ਲੱਗੇ।
ਬੰਨਿਆ ਇਹਨਾਂ ਦਾ ਕੁੱਤਾ?
ਉਹ ਮਰ ਗਿਆ ਤੀ ਉਹ ਤਾਂ।
ਉਹ ਤਾਂ ਦੰਦੀ ਵੱਢਦਾ।
ਮੈਂ ਤਾਂ ਦੱਬ ਕੇ ਆਇਆ ਇਹਨੂੰ, ਉਹੀ ਬੌਲੀ ਆ ਤੂੰ ਤਾਂ। ਆ ਜਾ, ਆ ਜਾ ਯਾਰ, ਮੈਂ ਤਾਂ ਨਹੀਂ ਝੂਠ ਬੋਲਦਾ।
ਨਾ, ਮੈਨੂੰ ਦੇਖਣ ਦੇ ਪਹਿਲਾਂ।
ਲੈ, ਉਹਦਾ ਹੁਣ ਨੂੰ ਪੈ ਗਿਆ ਹੁੰਦਾ ਮਗਰ।
ਉਹ ਬੈਠਾ ਤਾਂ ਹੈਗਾ।
ਕਿੱਥੇ? ਕੁਦੇ ਨਹੀਂ ਹੈਗਾ, ਉਹੀ ਮਰੀ ਜੰਨੀ ਆ, ਲੈ ਦਿਖਾ।
ਕੀ ਆ ਉਹ?
ਉਹਦਾ ਕੱਟਾ ਹੈਗਾ।
ਹੱਥ ਫੜ ਫਿਰ।
ਉਹਦੇ।
ਚੱਲ।
ਹਾਂ, ਉਹੀ।
ਮੈਨੂੰ ਤਾਂ ਤੂੰ ਨਾ ਤਿਆਰ ਵੀ ਨਹੀਂ ਹੋਣ ਦਿੱਤਾ।
ਤਿਆਰ ਨੂੰ ਚੱਕਣਾ ਤਾਂ ਗੋਹਾ ਕੂੜਾ, ਤੂੰ ਕਿਹੜਾ ਇੱਥੇ ਬਰਾਤ ਆਈ ਆ? ਹਾਂ।
ਲੈ, ਪਹਿਲੀ ਵਾਰ ਆਈ ਸੀ, ਮੇਰਾ ਮੂੰਹ ਤਾਂ ਦੇਖਣਗੇ।
ਆਹ ਮੂੰਹ ਦੇਖਣਗੇ ਤੇਰਾ, ਉਹੀ ਨਹੀਂ ਉਹ ਕਰਦੇ ਹੁੰਦੇ।
ਦੇਖੀ ਕੁੱਤਾ ਤਾਂ ਨਹੀਂ ਹੈਗਾ।
ਕੋਈ ਕੁੱਤਾ ਨਹੀਂ, ਉਹੀ ਕਰੀ ਜੰਨੀ ਆ ਤੂੰ।
ਲੈ, ਆਥਣ ਦਾ ਕੰਮ ਵੀ ਨਿਬੜ ਗਿਆ, ਸਬਜ਼ੀ ਵੀ ਚੀਰੀ ਗਈ। ਉਹ ਟਾਈਮ ਨਾਲ ਲਾ ਕੇ ਪਰੇ ਕਰੂੰ, ਠੰਡ ਦਾ ਟਾਈਮ ਆਗਾ। ਲੈ, ਪਿਆਰਾ ਵੀ ਨਹੀਂ ਆਇਆ ਹਜੇ ਤੱਕ, ਕਿੰਨਾ ਟਾਈਮ ਹੋ ਗਿਆ ਗਏ ਨੂੰ। ਲੈ, ਵੱਡੀਆਂ ਹੋਰਾਂ ਵਾਲਾ ਉਹ ਹੁੰਦਾ ਗਾ।
ਲੈ ਤਾਈ ਆ ਗਏ ਇਸ ਤਾਂ।
ਬੇ ਪੁੱਤ।
ਹਾਂ ਤਾਈ।
ਥੱਲੇ ਕਾਹਨੂੰ ਬੈਠਾ ਤੂੰ? ਮੰਜੇ ਤੇ ਬਹਿ ਜਾ, ਕਿੰਨੇ ਵਾਰੀ ਕਿਹਾ ਤੈਨੂੰ।
ਤਾਈ ਭੁੱਲ ਜੰਨੇ ਆ, ਤੂੰ ਤਾਂ ਕਹਿਣੀ ਆ।
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਦੱਸੋ?
ਠੀਕ ਆ, ਹੋਰ ਨਿਆਣੇ ਠੀਕ ਆ?
ਹਾਂਜੀ, ਸਾਰੇ ਠੀਕ ਠਾਕ। ਤਾਇਆ ਜੀ ਠੀਕ ਨੇ?
ਚਲੋ। ਹਾਂ ਹਾਂ, ਠੀਕ ਆ ਬਸ ਪੁੱਤ, ਵਧੀਆ।
ਤਾਈ, ਕਿਹਦੇ ਨਾਲ ਭੱਜ ਗਈ ਕੰਮ ਵਾਲੀ?
ਹਾਏ ਨੀ ਧੀਏ, ਨੀ ਕਿਹਦੇ ਨਾਲ ਭੱਜਣਾ?
ਇਹਨੇ ਦੱਸਿਆ।
ਉਹ ਬੌਲੀਏ, ਮੈਂ ਥੋੜੋ ਕਿਹਾ ਤੀ ਵੀ ਭੱਜ ਗਈ ਕਿਸੇ ਨਾਲ, ਮੈਂ ਤਾਂ ਇਹ ਕਿਹਾ ਸੀ ਵੀ ਕੰਮ ਤੋਂ ਹਟ ਗਈ।
ਅੱਛਾ, ਮੈਂ ਤਾਂ ਹੋਰ ਹੀ ਕੁਝ ਸਮਝੀ ਬੈਠੀ ਸੀ।
ਨੀ ਕਾਮਲੀਏ ਧੀਏ, ਕਿਸੇ ਨੂੰ ਹੋਰ ਨਾ ਕਹਿਦੀ, ਅਗਲੀ ਗੁੱਤ ਵੱਟ ਦੂ ਤੇਰੀ।
ਅੱਛਾ, ਇੰਨਾ ਸ਼ੁਕਰ ਮੈਂ ਕਿਸੇ ਕੋਲੇ ਗੱਲ ਹੀ ਨਹੀਂ ਕਰੀ ਹੈਗੀ।
ਹਾਂ।
ਚੱਲ।
ਗੱਲ ਤਾਂ ਤੂੰ ਕਰ ਦਿੰਦੀ ਜੇ ਤੇਰੇ ਕੋਲ ਟਾਈਮ ਹੁੰਦਾ ਕਰਨ ਦਾ।
ਹਾਂ, ਟਾਈਮ ਹੀ ਨਹੀਂ ਲੱਗਿਆ, ਬਸ ਪਾਥੀਆਂ ਸੈੱਟ ਕਰੀ ਜਾਂਦੀ ਸੀ। ਮੈਨੂੰ ਪਤਾ ਮੀਂਹ ਕਣੀ ਦਾ ਟਾਈਮ ਆ ਹਨਾ, ਪਾਥੀਆਂ ਅੰਦਰ ਰੱਖਣ ਲੱਗੀ ਸੀਗੀ ਤੇ ਬਸ ਇਹ ਆ ਗਏ, ਕਹਿੰਦੇ ਹੁਣੀ ਚੱਲ।
ਹੁਣ ਨਾ ਪਾਥੀਆਂ ਦੀ ਟੈਨਸ਼ਨ ਲਈ, ਬਥੇਰਾ ਆਪਣਾ ਬਰਾਂਡਾ ਭਰਿਆ ਪਿਆ ਪਾਥੀਆਂ ਦਾ, ਜਦੋਂ ਮਰਜ਼ੀ ਆ ਲੈ ਜੀ ਭਰ ਕੇ ਟੋਕਰਾ।
ਠੀਕ ਹੈ।
ਠੀਕ ਆ, ਤੇ ਗਾਹਾਂ ਵਾਸਤੇ ਅੱਧ ਤੇ ਪੱਥ ਨੀ ਗੋਹਾ।
ਚੰਗਾ ਜੀ।
ਤੇ ਦੇਖ ਪੁੱਤ, ਬਾਹਲਾ ਕੰਮ ਨਹੀਂ ਹੈਗਾ ਆਪਣੇ, ਬਸ ਆ ਝਾੜੂ ਲਾਉਣਾ ਹੁੰਦਾ, ਦੋ ਮਈਆਂ ਨੇਗੀਆਂ ਤਿੰਨ ਹੈ, ਗੋਹਾ ਹੈਗਾ ਤੇ ਬਾਕੀ ਭਾਈ ਦੋਏ ਜੀਆਂ ਦੇ ਸਾਡੇ ਕੱਪੜੇ ਹੁੰਦੇ ਆ।
ਦੇਖ ਲਾ।
ਠੀਕ ਹੈ ਜੀ।
ਹਾਂ।
ਕੋਈ ਨੀ।
ਦੇਖ, ਪਾਥੀਆਂ ਲੈ ਜਾ ਕਰੀਂ, ਗੋਹਾ ਅੱਧ ਤੇ ਪੱਥ ਲਈ, ਤੇ ਭਾਈ ਦੁੱਧ ਦੀ ਗੜਬੀ ਦੇ ਦਿਆ ਕਰੂੰ ਤੈਨੂੰ।
ਮੈਂ ਦੁੱਧ ਦਾ ਸਰਜੂ ਆਪਣਾ।
ਕਿੱਲੋ ਦੇ ਦਿਆ ਕਰੂੰ, ਪੂਰਾ ਲੀਟਰ।
ਬਸ।
ਹੈ, ਤੇ ਜੇ ਕੋਈ ਘਾਟ ਵਾਧ ਆ ਤਾਂ ਮੈਨੂੰ ਹੋਰ ਦੱਸ ਦੇ।
ਠੀਕ ਹੈ ਜੀ। ਲੈ, ਇੰਨਾ ਕੁਝ ਸਾਨੂੰ ਦੇਈ ਜਾਂਦੇ ਹੋ, ਹੋਰ ਘਾਟ ਸਾਨੂੰ ਕਾਹਦੀ ਆਉਣੀ ਆ?
ਨੀ ਪੁੱਤ, ਸ਼ੁਰੂ ਤੋਂ ਜਵਾਕ ਸਾਡੇ ਨਾਲ ਹੀ ਆ। ਮੇਰੀ ਸੱਸ ਦੱਸਦੀ ਹੁੰਦੀ ਸੀ, ਕਹਿੰਦੀ ਨਿੱਕਾ ਜਿਹਾ ਸੀਗਾ ਜਦੋਂ ਇਹ ਆਪਣੇ ਨਾਲ ਹੁੰਦਾ ਸੀਗਾ।
ਮੈਂ ਤਾਂ ਇੱਥੇ ਹੀ ਪਲਿਆ, ਇਹਨਾਂ ਦੀ ਪਲਿਆ।
ਹਾਂ, ਤੇ ਸਾਨੂੰ ਤਾਂ ਬਗਾਨਾ ਜਿਹਾ ਲੱਗਦਾ ਨਹੀਂ ਇਹ।
ਕੋਈ ਨਹੀਂ, ਤੁਸੀਂ ਕੰਮ ਦੀ ਫਿਕਰ ਨਾ ਕਰੋ, ਕੰਮ ਤਾਂ ਮੈਂ ਚੁਟਕੀਆਂ ਨਾਲ ਹੀ ਕਰ ਦਿਆ ਕਰੂੰਗੀ।
ਤਾਈ, ਤਾਇਆ ਖੇਤ ਮੇਰੇ ਨਾਲ ਵੀ ਦਰਿਆ ਦਰੂਲ ਕਰਦਾ, ਹੱਥ ਨੇ ਪੈਗ ਲਾਉਣੇ ਆ, ਕਹਿੰਦਾ ਖਬਰਦਾਰ ਮੁੰਡਿਆ ਜੇ ਗਲਾਸ ਗਲੂਸ ਮਾਂਜਿਆ, ਬਰਾਬਰ ਬਹਿ ਕੇ ਪੀਂਦਾ।
ਬੇ ਪੁੱਤ।
ਹਾਂ।
ਅੱਛਾ, ਰਾਤ ਨੂੰ ਰੱਜ ਕੇ ਤਾਏ ਜੀ ਨਾਲ ਆਉਂਦੇ ਹੋ ਤੁਸੀਂ?
ਹੁਣ ਕੌਣ ਮਾਂਜਦਾ?
ਫਿਰ ਐ ਹੁਣ ਕਦੇ ਕਰ ਲੈਂਦੇ ਆ, ਰੋਜ਼ ਹੀ ਥੋੜੋ ਬੁਲਾਈਦਾ, ਕਦੇ ਲਾ
ਦੇਖ ਲਓ।
ਨੀ ਪੁੱਤ, ਮੈਂ ਤਾਂ ਕਦੇ ਤਰਤਾਏ ਨੂੰ ਪੀਂਦੀ ਦੇਖਿਆ ਨੀ ਵੀ ਪੀਤੀ ਵੀ ਹੈਗੀ।
ਲੈਂਦੇ।
ਇਹ ਤਾਂ ਰੋਜ਼ ਪੀ ਕੇ ਆਉਂਦੇ ਆ।
ਉਹਦਾ ਤਾਈ ਪਤਾ ਹੀ ਨਹੀਂ ਲੱਗਦਾ ਪੀਤੇ ਦਾ, ਉਹਦਾ ਪਤਾ ਹੀ ਨਹੀਂ ਲੱਗਦਾ ਵਿਚਾਰੇ ਦਾ। ਮੇਰਾ ਲੱਗਦਾ ਤੁਹਾਡੇ ਘਰੇ, ਇਹ ਤਾਂ ਊਂ ਹੀ ਮਾਰੀ ਜਾਂਦੀ ਆ, ਤੁਹਾਡੇ ਘਰੇ ਕੰਮ ਕਰਕੇ ਜਾਂਦਾ, ਕੱਖ ਪਾ ਕੇ ਜਾਂਦਾ ਤਾਈ।
ਨਾ ਪੁੱਤ, ਮੈਂ ਤਾਂ ਆਪ ਨੀ ਕਿਤੇ ਦੇਖਿਆ।
ਹਾਂ, ਫਿਰ ਉਦੋਂ ਸੋਫੀ ਆਉਂਦੇ ਹੋ, ਮੇਰੇ ਕੋਲ ਤਾਂ ਤੁਸੀਂ ਰੱਜ ਕੇ ਆਉਂਦੇ ਹੋ।
ਰੱਜ ਕੇ ਕਿੱਥੇ ਆਉਣਾ ਊਂ ਨਾ, ਤੂੰ ਚੁੱਪ ਕਰ ਜਾ ਚੰਗਾ।
ਚੱਲ ਹੁਣ ਤੁਸੀਂ ਲੜਨਾ ਪਿਓ ਪੁੱਤ।
ਹੂੰ।
ਕੋਈ ਨਹੀਂ, ਘਰੇ ਲੱਗਦੀ ਤੇਰੀ ਬਾਟ।
ਕੋਈ ਨਾ।
ਹੂੰ।
ਊਂ
ਨਾ ਪੁੱਤ, ਲੜੀਦਾ ਨਹੀਂ ਹੁੰਦਾ। ਘਰਾਣੇ ਘਰ ਦੀਆਂ ਧੀਆਂ ਨਾ ਬੰਦੇ ਨਾਲ ਕਦੇ ਨਹੀਂ ਵਿਗੜਦੀਆਂ ਹੁੰਦੀਆਂ।
ਤਾਈ ਦੇ ਉਹ ਮੈਂ ਮੰਨਦੀ ਆ ਗੱਲ, ਪਰ ਰਾਤ ਨੂੰ ਪੀ ਕੇ ਕਾਹਤੋਂ ਆਉਂਦੇ ਨੇ?
ਕਦੇ ਪੀ ਆਉਣਾ ਬੌਲੀਏ, ਮੈਂ ਰੋਜ਼ ਥੋੜੋ ਪੀਣਾ।
ਦੇਖ ਪਿਆਰੇ।
ਹਾਂ।
ਭਾਈ ਤੇਰੀ ਵੀ ਗੱਲ ਗਲਤ ਆ ਪੁੱਤ।
ਤਾਈ, ਤਾਏ ਦਾ ਕਦੇ ਲੱਗਿਆ ਖੇਤੋਂ ਲਾ ਕੇ ਆਉਣਾ ਘੁੱਟ ਘੁੱਟ, ਐ ਥੋੜਾ ਵੀ ਉੱਥੇ ਐਂ ਡੱਕ ਲੈਂਦੇ ਅਸੀਂ, ਕਦੇ ਸਾਨੂੰ ਚੱਕ ਕੇ ਲਿਆਇਆ ਕੋਈ?
ਚੱਲ ਕੋਈ ਨਾ ਧੀਏ, ਜੇ ਥੱਕੇ ਹਾਰੇ ਕਿਤੇ ਘੁੱਟ ਲਾ ਲੈਂਦੇ ਆ ਤਾਂ ਵੀ ਕੀ ਹੋ ਗਿਆ ਹੈ? ਤੇ
ਇਹ ਤਾਂ ਊਂ ਹੀ ਸਮਝ ਗਈ ਵੀ।
ਪਰ ਇੱਕ ਗੱਲ ਆ ਨੀ, ਲੋਕਾਂ ਵਾਂਗੂ ਨਾ ਦਾਰੂ ਪੀ ਕੇ ਜਲੂਸ ਕੱਢਦੇ ਆ ਘਰੇ ਜਾ ਕੇ, ਪਰ ਇਹ ਆਰਾਮ ਨਾਲ ਸੌਂ ਜਾਂਦੇ ਆ।
ਫਿਰ ਤੂੰ ਇਹੀ ਸੋਚ, ਦੇਖ ਪੁੱਤ, ਸ਼ਰਾਬ ਦਾ ਕੋਈ ਨਸ਼ਾ ਨਹੀਂ ਹੈਗਾ ਜੇ ਆਪਾਂ ਆਖੀਏ ਨਸ਼ਾ ਗਾ।
ਹੱਥ ਨੇ ਪੀ ਲਈ, ਤੜਕੇ ਨੂੰ ਲੈ ਗਈ। ਨੀ ਪੁੱਤ, ਆਹ ਲੋਕਾਂ ਦੇ ਹਾਲ ਦੇਖ ਲਾ, ਕੀ ਹਾਲ ਹੋਏ ਪਏ ਨੇ ਹੈਂ।
ਸਹੀ ਗੱਲ ਆ।
20-20 ਸਾਲਾਂ ਦੇ ਜਵਾਨ ਪੁੱਤ ਮਰੀ ਜਾਂਦੇ ਆ ਚਿੱਟਾ ਲਾ ਲਾ ਕੇ।
ਇਹ ਤਾਂ ਹੈਗਾ।
ਹਾਂ।
ਪਰ ਵਧੀਆ ਇਹ ਨਸ਼ੇ ਤੋਂ ਬਚੇ ਨੇ।
ਫਿਰ ਦਾ ਹੀ ਕੰਮ ਵੀ ਕਰਦੇ ਆਂਗੇ, ਜੇ ਲਾ ਲੈਨੇ ਘੁੱਟ, ਇੰਨੇ ਨਾਲ ਕੀ ਹੁੰਦਾਗਾ।
ਬੇ ਪੁੱਤ, ਮੈਂ ਤਾਂ ਇਹ ਕਹਿਣੀ ਆ ਸਰਕਾਰ ਨੂੰ, ਜੇ ਆਹ ਕਿਤੇ ਆਪਾਂ ਨੂੰ ਖੇਤੀ ਕਰਨ ਦੇ ਦੇਣ ਨਾ ਭੁੱਕੀ ਦੀ, ਤਾਂ ਆਪਣਾ ਪੰਜਾਬ ਨਸ਼ੇ ਤੇ ਲੱਗੀ ਨਾ, ਨਾ ਇਹ ਕੰਮ ਕਰਨ ਲੋਕ।
ਹੂੰ। ਫੇਰ ਤਾਂ ਕਿੱਥੇ ਹੋਰ ਫੇਰ ਤਾਂ ਬਾਹਲਾ ਕੰਮ ਕਰਨਾ।
ਹਾਂ, ਪਰ ਸਰਕਾਰ ਨੀ ਕੁਛ ਕਰਨ ਦਿੰਦੀ।
ਭਾਈ ਫੇਰ ਤਾਂ ਬਾਹਲਾ ਕਰਨਾ। ਉਹ ਹਾਂ, ਗੱਲ ਹੀ ਕੀ ਹੈ ਤੂੰ ਕਰੀ।
ਹਾਂ।
ਤਾਈ ਜੀ, ਮੈਨੂੰ ਕੰਮ ਦੱਸੋ, ਮੈਂ ਕੀ ਕਰਾਂ?
ਕੰਮ ਤਾਂ ਪੁੱਤ ਪਹਿਲਾਂ ਮੇਰੀ ਗੱਲ ਸੁਣ, ਚਾਹ ਬਣੀ ਪਈ ਹੈ, ਚਾਹ ਪੀ ਲਾ।
ਅੱਛਾ।
ਠੀਕ ਆ?
ਚੱਲ ਤਾਈ, ਮੈਂ ਜਾਨਾ ਫਿਰ ਖੇਤ ਨੂੰ।
ਲੈ, ਚਾਹ ਬਣੀ ਪਈ ਹੈ, ਤੁਸੀਂ ਚਾਹ ਪੀ ਲਓ ਨਾ।
ਹਾਂ, ਚੱਲ ਲਿਆ ਦੇ ਘੁੱਟ, ਫਿਰ ਮੈਂ ਪੀ ਕੇ ਹੀ ਵਗ ਜਾਨਾ, ਫਿਰ ਉੱਥੇ ਨਹੀਂ ਮੈਨੂੰ ਬਣਾਉਣੀ ਪਊ।
ਮੈਨੂੰ ਲੱਗਦਾ ਥਰਮੋਸ ਹੀ ਪਈ ਆ।
ਹਾਂ ਹਾਂ, ਬੋਤਲ ਚ ਪਈ ਹੈ ਪੁੱਤ। ਵੇ ਪੁੱਤ, ਮੈਨੂੰ ਤੇਰੇ ਤਾਏ ਦੀ ਸਮਝ ਨਹੀਂ ਆਉਂਦੀ ਹੈਗੀ ਵੀ ਗਿਆ ਕਿੱਥੇ ਆ ਉਹ।
ਹੂੰ। ਕਿਸੇ ਨਾਲ ਵਗ ਗਿਆ ਹੋਊ ਤਾਈ, ਹੁਣ ਉਹਨੂੰ ਤਾਂ 100 ਕੰਮ ਨੇ ਕਬੀਲਦਾਰੀਆਂ ਦੇ, ਕਦੇ ਪੰਚਾਇਤ ਨਾਲ ਜਾਣਾ ਪੈਂਦਾ, ਕਦੇ ਕਿਸੇ ਨਾਲ ਵਗ ਗਿਆ, ਰੌਲਿਆਂ 'ਚ ਵਗ ਗਿਆ।
ਲੈ।
ਹੁਣ ਮੈਨੂੰ ਵਿਚਾਰਾ ਕੰਮ ਸਮਝਾ ਜਾਂਦਾ, ਤੈਨੂੰ ਪਹਿਲਾਂ ਵੀ ਦੱਸਿਆ, ਪਹਿਲਾਂ ਵੀ ਦੱਸਿਆ।
ਆ ਨਹੀਂ ਖੁੱਲਦੀ ਮੈਥੋਂ।
ਹੁਣ ਤਾਂ ਵਿਚਾਰੇ ਨੇ ਜਾਣੀ ਆ, ਜਦੋਂ ਮੈਂ ਹੈਗਾ ਤੁਹਾਡਾ ਮੁੰਡਾ।
ਕੁੜੇ, ਤੂੰ ਰੋਟੀ ਨਹੀਂ ਖਾਂਦੀ?
ਖਾਣੀ ਤਾਂ ਹੈਗੀ ਆ, ਪਰ ਆਦਤ ਜੀ ਬਣੀ ਆ, ਇੰਨੇ ਤੇ ਥਰਮੋਸ ਖਲੋਣੀ ਹੁੰਨੀ ਆ।
ਚੱਲ ਕੋਈ ਨਾ ਭਾਈ, ਪਿਆਰ ਨਾਲ ਰਿਹਾ ਕਰੋ। ਹੁਣ ਹੱਥ ਨੇ ਨਾ ਸਬਜ਼ੀ ਇੱਧਰ ਹੀ ਲੈ ਜੀ।
ਟੰਬਾ ਦੇਖ ਕੇ ਤਾਂ ਅਗਲਾ ਐਂ ਕਹਿੰਦਾ ਵੀ ਪਤਾ ਨਹੀਂ ਕਿਉਂ ਟੰਬਾ ਚੱਕੀ ਫਿਰਦਾ। ਐਂ ਨਹੀਂ ਸੋਚਦਾ ਅਗਲਾ ਵੀ ਕੀ ਗੱਲ ਹੈਗੀ ਆ, ਕੀ ਨਾ। ਉਹ ਗੱਲ ਵੀ ਕੀ ਆ, ਹੁਣ ਤੂੰ ਭੈਣਾ ਦੇਖ ਲਾ, ਸਿਆਲ ਚੜਿਆ ਨਹੀਂ, ਗਲ ਚੋਂ ਰੱਸਾ ਕੱਢ ਦਿੰਦਾ ਅਗਲਾ। ਦੁੱਧ ਪੀਣ ਵੇਲੇ ਜਦੋਂ ਤਾਂ ਦਿੰਦੀ ਆ, ਉਦੋਂ ਤਾਂ ਗਊ ਮਾਤਾ ਗਊ ਮਾਤਾ ਹੈਂ। ਜਦੋਂ ਦੇਣੋਂ ਹਟ ਜਾਂਦੀ ਆ, ਕੱਖ ਪਾਉਣੇ ਪੈਂਦੇ ਨੇ, ਗਲ ਚੋਂ ਰੱਸਾ ਲਾ ਕੇ ਛੱਡ ਦਿੰਦੇ ਨੇ। ਹੁਣ ਨਿਆਈ ਵਾਲੇ ਖੇਤ ਦੇਖ ਲਾ, ਤੜਕੇ ਭੈਣੀਆਂ ਜਦੋਂ ਗਿਆ ਪੰਜ ਫਿਰਦੀਆਂ ਤੇ ਉੱਥੇ ਹੈਂ, ਹੋਰ ਪੰਜ ਨਾ ਫਿਰਦੀਆਂ ਨੇ ਉੱਥੇ ਤੁਰੀਆਂ, ਉਹ ਕੱਢਣੀਆਂ ਨੇ ਭਾਈ। ਤਾਂ ਸ਼ੀਰੀ ਵੀ ਕੀ ਕਰੇ ਵਿਚਾਰਾ, ਉਹ ਵੀ ਘਰ ਦੇ ਕੰਮ ਕਰਦਾ ਰਹਿੰਦਾ ਹੈ। ਹਾਂ।
ਦੋ ਤਿੰਨ ਦਾ ਡੰਗਰ ਨੇ, ਥੋੜੀ ਹੁੰਦਾ ਗੋਹਾ, ਇੰਨਾ ਨਹੀਂ ਹੁੰਦਾ। ਕਰ ਲੈ ਕਰੀ, ਜਾ ਕਰ ਲੈ।
ਹੂੰ।
ਚੱਲ ਚੰਗਾ ਤਾਈ, ਫਿਰ ਮੈਂ ਜਾਨਾ ਖੇਤ।
ਚੰਗਾ ਪੁੱਤ।
ਹਾਂ।
ਬੱਠਲ ਤਾਂ ਚੁਕਾ ਜਾਂਦੇ।
ਚੱਲ ਭਰ ਲਾ ਫਿਰ, ਮੈਂ ਚਕਾਈ ਜਾਨਾ। ਥੋੜੀ ਹੁੰਦਾਗਾ, ਇੰਨਾ ਵੀ ਨਹੀਂ ਹੁੰਦਾ।
ਤੂੰ ਕੋਈ ਐਂ ਕਰ ਪਿਆਰਿਆ, ਬੱਠਲ ਮੈਂ ਚਕਾ ਦੂੰਗਾ ਤੇ ਤੂੰ ਖੇਤ ਜਾਇਆ ਯਾਰ, ਆ ਸੁੰਨੇ ਜਿਹੇ ਡੰਗਰ ਬਹੁਤ ਤੁਰੇ ਫਿਰਦੇ ਨੇ ਉੱਥੇ।
ਹਾਂ ਤਾਇਆ। ਹਾਂ। ਮੈਂ ਵਗ ਜਾਨਾ ਫਿਰ। ਚੱਲ ਤੇਰੀ ਨੂੰਹ ਨੂੰ ਤੂੰ ਚਕਾ ਦੀ ਬੱਠਲ ਜੇ, ਮੈਂ ਵਗ ਜਾਨਾ।
ਕੋਈ ਨਾ, ਤਾਂ ਮੈਂ ਚਕਾ ਦੂੰਗਾ।
ਹਾਂ, ਪਸ਼ੂ ਜੇ ਮੁੜਿਆ ਏਦੀ ਖੇਤੋਂ ਹੀ ਆਇਆ ਹੁਣ ਤੂੰ?
ਹਾਂ ਹਾਂ, ਉੱਥੋਂ ਹੀ ਆਇਆ ਮੈਂ, ਖੇਤੋਂ ਹੀ ਤੜਕੇ ਦਾ ਗਿਆ ਹੋਇਆ ਸੀ ਤੇ ਉਹਦਾ ਮੈਂ ਮੋੜਿਆ ਆ।
ਹੂੰ।
ਤੇ ਤੂੰ ਐਂ ਕਰੀ, ਉਹ ਗੰਢੇ ਚ ਮਾਰ ਲਈ ਹੱਥ।
ਉਹ ਮੈਂ ਕੱਢ ਦੂੰ ਕੱਖ ਜੇ ਪਸੇਤੇ ਆਇਆ ਚੋਂ।
ਹਾਂ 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 ਹਾਂ।
ਠੀਕ ਆ, ਚੱਲ ਮੈਂ ਜਾਨਾ ਫਿਰ।
ਤੇ ਠੀਕ ਆ, ਰੋਟੀ ਤਾਂ ਖਾ ਕੇ ਗਿਆ?
ਖਾ ਗਿਆ ਰੋਟੀ ਤਾਂ ਮੈਂ।
ਚੱਲ ਠੀਕ ਆ।
ਪਾ ਲਾ ਭਾਈ, ਪਾ ਲਾ, ਹੋਰ ਪਾ ਲਾ। ਇੰਨਾ ਕੀ ਸਿੱਟਣਾ?
ਨਹੀਂ, ਉਹ ਪਾਉਣ ਲੱਗੀ ਸੀ।
ਪਾ ਲਓ, ਉਧਰੋਂ ਪਾ ਲਓ।
ਲੈ ਮੈਂ ਚਕਾ ਦਿੰਨੀ ਹੈਗੀ।
ਉਹ ਚਕਾ ਦੇਣਾ, ਮੈਂ ਖੜਾ ਤਾਂ ਹੈਗਾ ਉਰੇ ਮੈਂ ਹੁਣ।
ਉਹ ਚੱਲ ਕੋਈ ਨਾ, ਮੈਂ ਚਕਾ ਦਿੰਦੀ ਹਾਂ।
ਕੋਈ ਨਾ।
ਆ ਜਾ, ਚਾਹ ਪੀ ਲੈ।
ਪੀਣਾ ਚਾਹ ਆਵਾਂ।
ਆ ਜਾ,
ਗੋਹਾ ਜਿਹਾ ਹਟਾ ਦਾਂ, ਉਹ ਆ।
ਨਾ ਮੇਰੀ ਗੱਲ ਸੁਣ, ਮੈਂ ਤਾਂ ਕਹਿੰਦੀ ਹਾਂ ਤੇਰੀ ਕਾਹਨੂੰ ਬੇਇੱਜ਼ਤੀ ਕਰਨੀ ਆ ਉਹਦੇ ਮੂੰਹ ਤੇ, ਤੇ ਹੁਣ ਤੂੰ ਕੁਝ ਜ਼ਿਆਦਾ ਨਹੀਂ ਗੋਹੇ ਜਿਹੇ ਚਕਾਉਣ ਲੱਗ ਗਿਆ?
ਨਹੀਂ, ਉੱਪਰੇ ਪਸ਼ੂ ਨੇ ਇੱਥੇ ਸੰਗਲ ਦਿੱਤਾ ਤੜਾ ਕੇ ਤੇ ਬੰਨ੍ਹਦੀ ਫਿਰੇਗੀ।
ਬੰਨ੍ਹਦੀ ਫਿਰੇਗੀ।
ਹਾਂ ਜੇ।
ਬਾਹਲਾ ਨਾ ਉਹ ਬਣ। ਆਪੇ ਸੁੱਟ ਲੂ ਅਗਲੀ।
ਉਹ ਨਵੀਂ ਆਈ ਆ, ਪਹਿਲੇ ਦਿਨ ਆਈ ਆ ਘਰੇ ਹਜੇ।
ਤਾਈਓ ਤਾਂ ਤੇਰੇ ਲੱਛਣ ਦੇਖੀ ਜਾਂਦੀ ਆ ਮੈਂ।
ਹਾਂ, ਲੱਛਣ ਦੇਖੀ ਜਾਨੀ ਆ।
ਹਾਂ, ਬੰਦਾ ਬਣ ਜਾ।
ਜੇ ਇੱਥੇ ਨਾ ਕੀਲਾ ਪਟਾ ਲਿਆ ਨਾ, ਫਿਰ ਇੱਥੇ ਗੱਡਣਾ ਵੀ ਨਹੀਂ ਤਾਂ।
ਮੈਨੂੰ ਐ ਸ਼ੱਕ ਲੱਗਦੀ ਆ, ਪਹਿਲਾਂ ਵਾਲੀ ਵੀ ਤੇਰੇ ਲੱਛਣਾਂ ਕਰਕੇ ਹੀ ਹਟੀ ਆ ਕੰਮ ਕਰਨੋਂ, ਸਮਝ ਗਿਆ?
ਆ ਮਾੜੀ ਸੋਚ ਗਿੱਟੇ ਦੀ ਮੋਚ ਗਾਹਾਂ ਨਹੀਂ ਵਧਣ ਦਿੰਦੀ। ਮੈਂ ਚਕਾ ਦੂੰਗਾ ਫਿਰ ਟੋਕਰਾ। ਭੈਣੀ ਤੁਰਦੀ ਦਾ ਰੋੜੀ ਕੁੱਟਣੇ ਵਾਂਗੂ ਆ, ਤੂੰ ਚਕਾ ਦੇਂਗੀ ਟੋਕਰਾ। ਗੋਹਾ ਨਹੀਂ ਹਟਾਉਣ ਦਿੰਦੀ ਲੈ ਡੰਗਰਾਂ ਦਾ ਹੈਂ, ਤੇ ਖਸਮਾਂ ਦੇ ਦਿੰਦੀ ਪੁੱਠੇ ਦਿਮਾਗ ਦੀ ਜਨਾਨੀ। ਕੀ ਆ ਭੈਣ ਦਾ ਖਸਮ ਇਹੋ ਜੀ ਨਾ ਬਾਹ ਪੈ ਗਿਆ ਕਿੱਥੋਂ। ਚੱਲ ਇੱਧਰੋਂ ਤਾਂ ਠੀਕ ਹੀ ਆ। ਲੈ ਲੈ ਹੁਣ ਪਾ ਚਾਹ, ਮਾਂਗਰ ਚੱਕੀ ਫਿਰਦੀ ਆ ਚਾਹ। ਲੈ ਹੁਣ ਪੈ ਗਈ।
ਪੀੜਾ ਪਾ ਕੇ, ਤੇਰੇ ਕਿਹੜਾ ਅੱਖਾਂ ਨਹੀਂ ਹੈਗੀਆਂ? ਆ ਪਈ ਆ ਭਾਈ।
ਫਿਰ ਤਾਂ ਮੈਂ ਆਪ ਹੀ ਪੀ ਲੈਂਦਾ ਵਾ ਚੱਕ ਕੇ, ਜਦੋਂ ਆਪ ਹੀ ਪੀਣੀ ਸੀ।
ਨਾ ਹੁਣ ਮੈਂ ਤੇਰੇ ਮੂੰਹ 'ਚ ਪਾਵਾਂ?
ਮੂੰਹ ਚ ਪਾਵਾਂ।
ਹਾਂ।
ਬੋਲਣ ਲੱਗੀ ਸੋਚ ਲਿਆ ਕਰ ਕੁਛ ਮਾੜਾ ਮੋਟਾ।
ਕੀ ਸੋਚਾਂ?
ਅੱਗੇ ਪਿੱਛੇ ਹਾਂ।
ਸੋਚ ਸੋਚ ਕੇ ਇੱਥੇ ਤੱਕ ਪਹੁੰਚ ਗਈ।
ਜਿਹੜਾ ਕੁਛ ਆਉਂਦਾ ਮੂੰਹ ਚ ਉਹੀ ਬੋਲੀ ਜਾਂਦੀ ਰਹਿੰਦੀ ਆ ਭਾਸੜ ਭਾਸੜ।
ਬੋਲੀ ਜਾਂਦੀ ਰਹਿੰਦੀ ਬੇ, ਤੂੰ ਆਪਦੀ ਇੱਜ਼ਤ ਜੀ ਰੱਖ ਲੈ ਆਪਦੇ ਪੱਲੇ।
ਰੱਖੀ ਹੋਈ ਆ ਨੀ।
ਹਾਂ, ਤੈਨੂੰ ਮੈਂ ਦੱਸਾਂ, ਮੈਂ ਕਹਿੰਦੀ ਹਾਂ, ਕਾਹਨੂੰ ਉਹਦੇ ਸਾਹਮਣੇ, ਕੁੜੀ ਦੇ ਸਾਹਮਣੇ ਜਲੂਸ ਕੱਢਣਾ, ਜਾ ਕੇ ਸੌ ਕੋਲੇ ਗੱਲਾਂ ਕਰੂਗੀ।
ਭੌਂਕਦੀ ਰਹਿੰਦੀ ਆ। ਪਹਿਲੇ ਦਿਨ ਆਈ ਆ ਉਹ, ਅੱਜ ਹੀ ਭੈਣ ਦੇ ਖਸਮਾਂ ਦੀ ਹੋਰ ਹੀ ਸੋਚਣ ਲੱਗ ਗਈ।
ਸੋਚਣ ਲੱਗ ਗਈ। ਤੇਰੇ ਲੱਸਾਂ ਨਹੀਂ, ਤੂੰ ਹੀ ਪੀ ਲਾ।
ਪੀਣੀ ਆ ਘੁੱਟ ਝੁਲਸਣੀ ਆ? ਲੈ ਕਰ ਲਾ।
ਹਾਂ।
ਖਾਧਾ ਵੀ ਨੀ ਜਾਂਦਾ ਵਿਹਲੀ ਤੋਂ।
ਖਾਣ ਨੂੰ ਕਿਹੜਾ ਖੋਆ ਲਾ ਕੇ ਰੱਖਿਆ ਪਿਆ ਤੇਰਾ, ਖਾਧਾ ਨਹੀਂ ਜਾਂਦਾ।
ਖੋਆ ਰਲਾ ਲਾ।
ਹਾਂ।
ਆ ਖੋਆ ਖਾ ਖਾਈ ਹੋਈਆਂ ਇਹ ਜੀ। ਕਾਏ ਡੰਗਰ ਨੇ, ਕਾਏ ਡੰਗਰ ਨੇ ਕਿਤੇ ਦੇਖਿਆ ਡੇਅਰੀ ਚ ਪਾਉਂਦਾ ਦੁੱਧ?
ਐਂ ਕਰਦਾ ਗਾ।
ਘਰ ਹੀ ਖਤਮ ਕਰੀ ਜਾਂਦੀ ਐ।
ਚਾਹ ਤਾਂ ਤੇਰੀ ਨਹੀਂ ਠੀਕ ਆਉਂਦੀ ਹੈਗੀ, ਜਾਂ ਤੇਰੀਆਂ ਭੈਣਾਂ ਨਹੀਂ ਠੀਕ ਆਉਂਦੀਆਂ, ਤੀਜੇ ਦਿਨ ਅਕੇ ਦੇ ਦੋ ਖੋਆ ਕੱਢ ਕੇ, ਉਹਨਾਂ ਦਾ ਕੀ ਕੁਛ ਹੈ ਨਹੀਂਗਾ।
ਵੀ ਉਹਨਾਂ ਦਾ ਨਾਂ ਆ, ਜਿਵੇਂ ਉਹ ਕਹਿੰਦੇ ਹੁੰਦੇ ਨੇ ਨਾ, ਜਵਾਕ ਦਾ ਪੱਜ ਮਾਂ ਦਾ ਰੱਜ, ਉਹਨਾਂ ਦਾ ਬਹਾਨਾ ਇੱਕ, ਖੋਆ ਤਾਂ ਤੇਰੇ ਅੰਦਰ ਹੀ ਜਾਂਦਾ।
ਹਾਂ ਹਾਂ, ਮੇਰੇ ਅੰਦਰ ਹੀ ਜਾਂਦਾ ਗਾ। ਆ ਤੂੰ ਘੱਟ ਖਾਨਾ?
ਹਾਂ। ਮੈਂ ਤਾਂ ਫੇਰ ਵੀ ਤੁਰਿਆ ਫਿਰਦਾ।
ਹਾਂ, ਕਿਉਂ ਮੈਂ ਵਿਹਲੀ ਆਂਗੀ?
ਹਾਂ।
ਸਾਰਾ ਕੰਮ ਹੀ ਕਰਦੀ ਆ ਮੈਂ।
ਦੀਂਦਾ ਕੰਮ ਕਰਿਆ ਤਾਂ ਹੀ ਤਾਂ ਝਾੜੂ ਲਾਇਆ ਪਿਆ।
ਝਾੜੂ ਹੁਣ ਲਾ ਲਈ, ਕੰਮ ਵਾਲੀ ਆਪੇ ਲਾ ਦੂੰਗੀ। ਹਾਂ। ਚੱਲ ਤੇਰੇ ਨਾਲ ਤਾਂ ਮੱਥਾ ਮਾਰਨੇ ਬੇਕਾਰ ਹੈਗਾ।
ਆਹੋ, ਤੇਰੇ ਤੋਂ ਤਾਂ ਨਹੀਂ ਹੁੰਦਾ। ਇਹ ਘੁੱਟ ਚਾਹ ਪੀਣੀ ਦੁੱਭਰ ਕਰਤੀ।
ਇਹ ਵੀ ਠੰਡੀ ਅੱਗ ਲੱਗੀ ਪਈ ਆ, ਹੋਈ ਪਈ ਆ, ਕੀ ਪਤਾ ਤੜਕੇ ਦੀ ਭੈਣ ਦੇ ਖਸਮਾਂ ਦੀ ਪਈ ਹੋਵੇ। 10 ਵਜੇ ਬਣਾਇਆ ਹੀ ਨਹੀਂ ਹੁਣ ਇਹਨਾਂ ਨੇ। ਚੱਲ ਯਾਰ ਭੈਣ ਭਰਾਵੇ, ਅੰਦਰ ਚੱਲ ਕੇ ਹੋ।
ਲੈ, ਕੰਮ ਤਾਂ ਸਾਰੇ ਨਿਬੇੜ ਲਏ। ਕਿੰਨਾ ਕੁ ਕੰਮ ਸੀ? ਥੋੜਾ ਜਿਹਾ ਤਾਂ ਕੰਮ ਸੀ। ਹੁਣ ਕੰਮ ਨਿਬੇੜ ਲਏ, ਪਵਾ ਕੇ ਦੁੱਧ, ਹੁਣ ਘਰ ਨੂੰ ਜਾਂਦੀ ਆ। ਇੱਕ ਗੱਲ ਆ, ਮੈਨੂੰ ਤਾਂ ਹੀ ਲੱਗਦਾ ਸੀ ਸਾਡੇ ਘਰ ਹੀ ਕਲੇਸ਼ ਆ, ਇਹ ਤਾਂ ਆਪ ਦੋਨੇ ਲੜਦੇ ਰਹਿੰਦੇ ਨੇ। ਸਹੀ ਗੱਲ ਆ, ਘਰ ਘਰ ਤਾਂ ਲੜਾਈ ਹੁੰਦੀ ਆ, ਜ਼ਰੂਰ ਹੁੰਦੀ ਆ। ਚੱਲ ਬਾਹਲੀਆਂ ਗੱਲਾਂ ਨਾ ਮਾਰ, ਘਰੇ ਵੀ ਜਾਣਾ। ਦੁੱਧ ਪਾ ਤਾਈ, ਦੁੱਧ ਪਾਈ ਮੈਂ। ਤਾਈ ਆ ਦੁੱਧ ਪਾ ਦੇ, ਮੈਂ ਜਾਵਾਂ।
ਨੀ ਹਾਂ ਪੁੱਤ। ਦੁੱਧ?
ਹਾਂ।
ਦੁੱਧ ਲਿਆ ਕੇ ਦਿੰਨੀ ਆ, ਫਰਿੱਜ 'ਚ ਪਾਇਆ ਪਿਆ ਪੁੱਤ।
ਲਿਆ ਦੇ ਤਾਈ।
ਲਿਆ ਕੇ ਦਿੰਨੀ ਆ।
ਕੰਮ ਨਿਬੇੜ ਤੇ ਸਾਰੇ ਤਾਈ।
ਚੱਲ ਵਧੀਆ ਰਹੀ ਪੁੱਤ, ਰੋਟੀ ਖਾ ਲੈਂਦੀ ਫੁਰਕੀ।
ਹੋਰ ਨਾ, ਰੋਟੀ ਨਹੀਂ, ਹੁਣ ਤਾਂ ਘਰੇ ਜਾ ਕੇ ਖਾਊਂਗੀ। ਨਾਲੇ ਜਵਾਕ ਆ ਗਏ ਹੋਣਗੇ ਸਕੂਲੋਂ।
ਸਾਗ ਪਿਆ ਸੀਗਾ, ਮੈਂ ਉਹਦੇ ਨਾਲ ਖਾ ਲੈਂਦੀ।
ਕੋਈ ਨਹੀਂ, ਬਾਅਦ ਚ ਖਾ ਲਾਂਗੇ।
ਚੱਲ ਠੀਕ ਆ ਪੁੱਤ।
ਚੰਗਾ ਤਾਈ।
ਚੰਗਾ ਪੁੱਤ, ਕੱਲ ਨੂੰ ਟਾਈਮ ਨਾਲ ਆ ਜੀ।
ਚੰਗਾ ਚੰਗਾ।